ਪਿੰਡ ਘੜੂਆਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਪੂਰੇ ਕੈਂਡੀਡੇਟ ਜਿੱਤ ਚੁੱਕੇ ਨੇ, 11 ਦੇ ਵਿੱਚੋਂ 10 ਕੈਂਡੀਡੇਟਾਂ ਨੇ ਜਿਹੜੀ ਹੈ ਜਿੱਤ ਹਾਸਲ ਕੀਤੀ ਹੈ। ਸਾਰਾ ਸਿਹਰਾ ਜਿਹੜਾ ਨੇ ਉਹ ਡਾਕਟਰ ਚੰਨੀ ਨੂੰ ਦੇ ਰਹੇ ਨੇ, ਕਿਉਂਕਿ ਡਾਕਟਰ ਚੰਨੀ ਦਾ ਇੱਕ ਅਹਿਮ ਰੋਲ ਹੈ, ਜਗਤਾਰ ਘੜੂਆਂ ਦਾ ਇੱਕ ਅਹਿਮ ਰੋਲ ਹੈ, ਕਿਉਂਕਿ ਉਹਨਾਂ ਦੀ ਅਣਥੱਕ ਮਿਹਨਤ ਦੇ ਨਾਲ ਹੀ ਇਹ ਜਿਹੜਾ ਕੰਮ ਸਿਰੇ ਘੜੂਆਂ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਹੁੰਜਾ ਫੇਰ ਜਿੱਤ ਹਾਸਲ ਕੀਤੀ ਗਈ ਹੈ, ਕਾਂਗਰਸ ਦੇ ਬਿਲਕੁਲ ਝਾੜੂ ਹੀ ਫੇਰ ਦਿੱਤਾ ਹੈ।
ਸਾਹਿਬ ਕਹਿੰਦੇ ਨੇ
ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇਹੀ ਅਰਦਾਸ ਕਰਕੇ ਚਲੇ ਸੀ ਵੀ 11 ਤੋਂ 11 ਆਵੇ, ਤੇ ਵਾਹਿਗੁਰੂ ਨੇ ਪੂਰੀ ਲਾਜ ਰੱਖੀ ਹੈ। ਬਾਕੀ ਨੂੰ ਦੇਖਦੇ ਹੋਏ ਉਸ ਤੇ ਮੋਹਰ ਲਗਾਈ ਹੈ। ਅਸੀਂ ਵੀ ਪਹਿਲਾਂ ਇਹੀ ਕਿਹਾ ਸੀ, ਜੇ ਅਸੀਂ ਕੰਮ ਕੀਤੇ ਆ ਤਾਂ ਸਾਨੂੰ ਵੋਟ ਪਾਇਓ, ਜੇ ਅਸੀਂ ਕੰਮ ਨਹੀਂ ਕੀਤੇ ਤਾਂ ਸਾਨੂੰ ਵੋਟ ਨਾ ਪਾਇਓ। ਦੂਸਰਾ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ 2.75 ਸਾਲ ਦੇ ਅੰਦਰ ਇਨਕਲਾਬੀ ਕੰਮ ਪੰਜਾਬ 'ਚ ਕੀਤੇ ਆ ਔਰ ਉਹਦੇ ਕਰਕੇ ਹੀ ਇਹ ਸਾਰਾ ਜਿਹੜਾ ਅੱਜ ਸਿਹਰਾ ਇਹ ਇੱਥੇ ਘੜੂਆਂ ਦੀ ਜਿਹੜੀ ਨਵੀਂ ਨਗਰ ਪੰਚਾਇਤ ਬਣੀ ਹੈ, ਉਹ ਸਾਡੇ ਐਮਸੀ ਸਾਹਿਬਾਨ ਉਹਨਾਂ ਨੂੰ ਮਿਲਿਆ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿਹੜੇ ਤੁਸੀਂ ਹੀਰੇ ਚੁਣੇ ਨੇ, ਇਹ ਆਪਣੇ ਆਪਣੇ ਜੋ ਤੁਸੀਂ ਇਹਨਾਂ ਤੋਂ ਆਸਾਂ ਰੱਖਦੇ ਹੋ, ਉਹਨਾਂ ਤੇ ਪੂਰੇ ਉਤਰੋ।
ਤੇ ਇੱਕ ਤੁਸੀਂ ਗੱਲ ਕਹੀ ਸੀ ਚੋਣਾਂ ਦੇ ਵਿੱਚ ਕਿ ਘੜੂਏ ਨੂੰ ਜਿਹੜਾ ਟੂਰਿਜ਼ਮ ਹੱਬ ਬਣਾਇਆ ਜਾਵੇਗਾ, ਘੜੋਤਕੱਚ ਵੀ ਜਿਹੜਾ ਉਰੇ ਦਾ ਸੀ, ਕਿਤੇ ਨਾ ਕਿਤੇ ਉਹ ਸਰੋਵਰ ਨੂੰ ਵੀ ਜਿਹੜਾ ਡਿਵੈਲਪਮੈਂਟ ਕੀਤਾ ਜਾਵੇਗਾ ਤਾਂ ਜੋ ਪੰਜਾਬ ਦੇ ਜਿਹੜੇ ਨੇ ਟੂਰਿਜ਼ਮ ਉਰੇ ਤੱਕ ਆਉਣ ਤੇ ਜਿਹੜੀ ਸਾਡੀ ਵਿਰਾਸਤ ਹੈ ਉਹਦੇ ਬਾਰੇ ਜਾਣੂ ਹੋ ਸਕਣ। ਕੀ ਉਹ ਸੁਪਨਾ ਜਿਹੜਾ ਤੁਸੀਂ ਵਾਅਦੇ ਕੀਤੇ ਸੀ, ਹੁਣ ਉਹ ਪੂਰੇ ਹੋਣਗੇ ਜੀ?
ਪੂਰੇ ਹੋਣਗੇ ਜੀ। ਸਾਰੀ ਐਮਸੀ ਸਾਡੀ ਹੈ। ਦੇਖੋ, 11 ਚੋਂ 10 ਤੇ ਇੱਕ ਜਿਹੜਾ ਦੂਸਰਾ ਆਜ਼ਾਦ ਜਿੱਤਿਆ, ਉਹ ਵੀ ਆਪਣਾ ਹੀ ਹੈ। ਤੇ ਕਾਂਗਰਸ ਦਾ ਇੱਥੋਂ ਸਫਾਇਆ ਹੋ ਚੁੱਕਿਆ, ਜਿਵੇਂ ਪੰਜਾਬ 'ਚ ਸਫਾਇਆ ਹੋਇਆ, ਘੜੂਏ ਨੇ ਇੱਕ ਵਾਰੀ ਫੇਰ ਇਸ ਤੇ ਮੋਹਰ ਲਗਾਤੀ ਕਿ ਸਾਰੀਆਂ ਵਿਰੋਧੀ ਪਾਰਟੀਆਂ, ਉਹਨਾਂ ਦਾ ਸਫਾਇਆ ਹੋ ਚੁੱਕਿਆ। ਅੱਜ ਪੰਜਾਬ ਦੀ ਸਾਰੀ ਜਨਤਾ, ਸਾਰੇ ਜਿਹੜੇ ਵਾਸੀ ਨੇ, ਉਹ ਜਿਹੜਾ ਹੈਗਾ ਵਿਕਾਸ ਨੂੰ ਵੋਟ ਪਾ ਰਹੇ।
ਕਿਤੇ ਨਾ ਕਿਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ ਤੁਹਾਨੂੰ ਟੱਕਰ ਦਿੱਤੀ ਸੀ, ਕੰਪੇਨ ਡੋਰ ਟੂ ਡੋਰ ਉਹਨਾਂ ਨੇ ਵੀ ਜਿਹੜੀ ਹੈ ਕੀਤੀ ਸੀ। ਕੀ ਲੱਗ ਰਿਹਾ ਸੀ ਉਸ ਟਾਈਮ ਜੀ?
ਜੀ, ਲੋਕਾਂ ਨੇ ਮਾਫੀ ਵਾਲਿਆਂ ਨੂੰ ਜਿਹੜਾ ਹੈਗਾ ਥੱਲੇ ਲਗਾਇਆ, ਲੋਕਾਂ ਨੇ ਕੰਮ ਕਰਨ ਵਾਲਿਆਂ ਨੂੰ ਉੱਪਰ ਚੁੱਕਿਆ। ਜਿਹੜੇ ਅੱਜ ਤੱਕ ਰੇਤਾ ਵੇਚਦੇ ਰਹੇ, ਜਿਹੜੇ ਨਸ਼ੇ ਫੈਲਾਉਂਦੇ ਰਹੇ, ਉਹਨਾਂ ਨੂੰ ਲੋਕਾਂ ਨੇ ਨਕਾਰਿਆ ਔਰ ਜਿਨ੍ਹਾਂ ਨੇ 2.75 ਸਾਲ ਦੇ ਅੰਦਰ ਪੰਜਾਬ 'ਚ ਔਰ ਘੜੂਏ 'ਚ ਕੰਮ ਕੀਤਾ, ਉਹਨਾਂ ਨੂੰ ਗਲੇ ਲਗਾਇਆ ਲੋਕਾਂ ਨੇ। ਮੈਂ ਧੰਨਵਾਦ ਕਰਦਾ ਹਾਂ।
ਜਿਹੜੇ ਵੋਟਰਾਂ ਨੇ ਤੁਹਾਡੇ ਕੈਂਡੀਡੇਟ ਜਿਤਾਏ ਨੇ ਜੀ, ਉਹਨਾਂ ਨੂੰ ਹੁਣ ਕੀ ਕਹਿਣਾ ਚਾਹੋਗੇ ਜੀ?
ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਜੋ ਹੁਣ ਤੁਸੀਂ ਆਪਣਾ ਜਿਹੜਾ ਫਰਜ਼ ਨਿਭਾਤਾ, ਸਾਡੇ ਜਿਹੜੇ 11 ਜਿਹੜੇ ਹੀਰੇ ਤੁਸੀਂ ਚੁਣੇ ਨੇ, ਉਹ ਤੁਹਾਡੇ ਜੋ ਕਦਰਾਂ ਕੀਮਤਾਂ ਦੇ ਪੂਰੇ ਖਰੇ ਉਤਰਾਂਗੇ।
ਜਗਤਾਰ ਜੀ, ਤੁਸੀਂ ਵੀ ਜਿਹੜਾ ਹੈ ਬੜਾ ਯੋਗਦਾਨ ਜਿਹੜਾ ਇੱਕ ਪਾਇਆ ਸੀ, ਕਹਿੰਦੇ ਨੇ ਡੋਰ ਟੂ ਡੋਰ ਕੈਂਪੇਨ ਵੀ ਕੀਤੀ ਸੀ, ਕਿਤੇ ਨਾ ਕਿਤੇ ਤਿਆਰੀ ਵੀ ਜਿਹੜੀ ਹੈ ਤੁਹਾਡੀ ਸ਼ੁਰੂ ਤੋਂ ਹੀ ਜਿਹੜੀ ਇਲੈਕਸ਼ਨ ਲੜਨ ਦੀ ਸੀ ਤੇ ਤੁਹਾਡੀ ਮਾਤਾ ਜੀ ਨੇ ਜਿਹੜੀ ਹੈ ਜਿੱਤ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਬੜਾ ਧੰਨਵਾਦ ਕਰਦਾ ਹਾਂ ਨਗਰ ਘੜੂਆਂ ਦੀ ਸੰਗਤ ਦਾ, ਜਿਨ੍ਹਾਂ ਨੇ ਸਾਡੇ ਹਲਕਾ ਜਿਹੜੇ ਸਾਡੇ ਐਮਐਲਏ ਨੇ ਡਾਕਟਰ ਚਰਨਜੀਤ ਸਿੰਘ ਜੀ ਦੀ ਯੋਗ ਅਗਵਾਈ ਦੇ ਵਿੱਚ ਵਿਕਾਸ ਦੀ ਜਿਹੜੀ ਮਤਲਬ ਕਿ ਹਨੇਰੀ ਘੜੂਏ ਵਿੱਚ ਆਈ ਹੋਈ ਸੀ, ਕਿਉਂਕਿ ਅੱਜ ਤੱਕ ਇੰਨਾ ਵਿਕਾਸ ਮੈਂ ਸਮਝਦਾ ਹਲਕਾ ਚਮਕੌਰ ਸਾਹਿਬ ਦੇ ਵਿੱਚ ਤੇ ਨਗਰ ਘੜੂਏ ਵਿੱਚ ਹੋਇਆ ਹੀ ਨਹੀਂ, ਜਿੰਨਾ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਚਰਨਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਹੋਇਆ। ਤੇ ਮੈਂ ਧੰਨਵਾਦ ਕਰਦਾ, ਮੈਂ ਸਿਰ ਝੁਕਾਉਂਦਾ ਆਪਣੇ ਨਗਰ ਦੇ ਲੋਕਾਂ ਦਾ, ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਐਮਐਲਏ ਸਾਹਿਬ ਜੀ ਦੀ ਯੋਗ ਅਗਵਾਈ ਦੇ ਵਿੱਚ ਜਿੰਨੇ ਵੀ ਉਮੀਦਵਾਰ ਜਿੱਤੇ ਨੇ, ਉਹ ਤੁਹਾਡੀ ਸੇਵਾ ਦੇ ਵਿੱਚ ਇਸੇ ਤਰ੍ਹਾਂ ਨਿਰੰਤਰ ਹਾਜ਼ਰ ਰਹਿਣਗੇ ਤੇ ਘੜੂਏ ਦੇ ਵਿਕਾਸ ਵਾਸਤੇ ਦਿਨ ਰਾਤ ਉਹ ਮਿਹਨਤ ਕਰਨਗੇ।
ਮਾਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਧੰਨਵਾਦ, ਉਸ ਤੋਂ ਬਾਅਦ ਇਸ ਨਗਰ ਦਾ ਧੰਨਵਾਦ, ਮਿੱਟੀ ਦਾ ਸਾਰੀ ਦਾ, ਜੋ ਇਸ ਮਿੱਟੀ ਦੇ ਵਿੱਚ ਅਸੀਂ ਜੰਮੇ ਪਲੇ। ਐਮਐਲਏ ਸਰਦਾਰ ਸਾਡੇ ਡਾਕਟਰ ਚਰਨਜੀਤ ਸਿੰਘ ਜੀ, ਵੱਡਾ ਵੀਰ ਵੀਰ ਦਵਿੰਦਰ ਸਿੰਘ, ਜਗਤਾਰ ਸਿੰਘ ਘੜੂਆਂ, ਸਾਰੀ ਟੀਮ ਦਾ ਜਿਨ੍ਹਾਂ ਨੇ ਮਿਹਨਤ ਕੀਤੀ, ਸਾਰਿਆਂ ਦਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਹੱਥ ਜੋੜ ਕੇ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਸੰਪੂਰਨ ਸਾਥ ਦਿਓ, ਅਸੀਂ ਪੂਰਾ ਸਾਥ ਦੇਵਾਂਗੇ ਤੇ ਜੋ ਸੰਗਤ ਹੈ ਉਹ ਵੀ ਪੂਰਾ ਸੰਪੂਰਨ ਸਾਥ ਦੇਊਗੀ। ਇਸ ਘੜੂਏ ਨੂੰ ਅਸੀਂ ਇੱਕ ਵਧੀਆ ਨਮੂਨੇ ਦਾ ਸ਼ਹਿਰ ਬਣਾ ਸਕੀਏ।
ਹਾਂ, ਐਮਐਲਏ ਸਾਹਿਬ, ਇੱਕ ਗੱਲ ਮੈਂ ਤੁਹਾਡੇ ਕਹਿਣਾ ਚਾਹੁੰਦਾ ਹਾਂ ਕਿ ਖਰੜ ਦੇ ਵਿੱਚ ਵਾਰਡ ਨੰਬਰ 16 ਦੀ ਜਿਮਨੀ ਚੋਣ ਹੋਈ ਸੀ, ਆਮ ਆਦਮੀ ਪਾਰਟੀ ਨੇ ਭਾਰੀ ਮਤਾਂ ਦੇ ਨਾਲ ਉੱਥੇ ਵੀ ਜਿਹੜਾ ਉਮੀਦਵਾਰ ਜਿਹੜਾ ਜਿੱਤ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜੋ ਵਿਕਾਸ ਸਾਰੇ ਪੰਜਾਬ 'ਚ ਕੀਤਾ, ਉਹਦਾ ਅਸਰ ਹੋ ਰਿਹਾ। ਤੁਸੀਂ ਦੇਖਿਆ ਕਿ ਪਹਿਲਾਂ ਜਲੰਧਰ ਦੀ ਜਿਮਨੀ ਚੋਣ ਵੀ ਇੱਕ ਰਿਕਾਰਡ ਮਾਰਜਨ ਨਾਲ ਜਿੱਤੀ। ਉਸ ਤੋਂ ਬਾਅਦ ਹੁਣ ਜਿਹੜੀਆਂ ਚਾਰ ਜਿਮਨੀ ਚੋਣ ਹੋਈਆਂ, ਉਹਨਾਂ 'ਚ ਤਿੰਨ ਜਿਹੜੀਆਂ ਉਹ ਵੀ ਆਮ ਆਦਮੀ ਪਾਰਟੀ ਨੇ ਜਿਹੜੀ ਹੈਗੀ ਬਹੁਤ ਵੱਡੀ ਮਾਰਜਨ ਨਾਲ ਜਿੱਤੀਆਂ। ਔਰ ਹੁਣ ਜਿਹੜੀਆਂ ਇਹ ਨਗਰ ਘੜੂਆਂ ਦੀਆਂ ਚੋਣਾਂ ਹੋਈਆਂ, ਇਹਨਾਂ 'ਚ ਵੀ ਦੇਖੋ ਲੋਕਾਂ ਨੇ ਉਹਨਾਂ ਨੀਤੀਆਂ ਉੱਤੇ ਮੋਹਰ ਲਗਾਈ ਹੈ। ਤੇ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਵਲੰਟੀਅਰ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਇੱਕ ਭਮੱਕੜਾਂ ਦਾ, ਜਿਨ੍ਹਾਂ ਨੇ ਕਿ ਆਪਣਾ ਪੂਰਾ ਜ਼ੋਰ ਲਗਾ ਕੇ ਉਹਨਾਂ ਦੀਆਂ ਜਿਹੜੀਆਂ ਕੀਤੇ ਕੰਮਾਂ ਤੇ ਮੋਹਰ ਲਗਾਈ ਔਰ ਲੋਕਾਂ ਤੱਕ ਉਹ ਜਿਹੜੇ ਸਾਰੇ ਕੰਮ ਕੀਤੇ ਲੈ ਕੇ ਗਏ। ਸਾਡੇ ਵੀਰ ਦਵਿੰਦਰ ਜੀ ਸੀਨੀਅਰ ਲੀਡਰ, ਉਹ ਵੀ ਸਾਡੀ ਟੀਮ 'ਚ ਪੂਰੇ ਸ਼ਾਮਲ ਸੀ। ਬਹੁਤ ਸਾਰੇ ਭੰਡਾਰੀ ਸਾਹਿਬ, ਜਗਤਾਰ ਸਿੰਘ ਘੜੂਆਂ, ਸਾਰਿਆਂ ਨੇ ਮਿਲ ਕੇ ਜਿਹੜਾ ਇਹ ਕੰਮ ਕੀਤਾ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਹਾਂ, ਵੀਰ ਦਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਵੀ ਧੰਨਵਾਦ ਕਰਦਾ ਨਗਰ ਨਿਵਾਸੀ ਘੜੂਆਂ ਦਾ, ਜਿਨ੍ਹਾਂ ਨੇ ਕਿ ਇੱਕ ਤਰਫਾ ਹੀ ਜਿਹੜਾ ਫੈਸਲਾ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ ਦਿੱਤਾ, ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ ਕੰਮਾਂ ਦੇ ਉੱਤੇ ਮੋਹਰ ਲਗਾਈ ਹੈ ਤੇ ਲਗਾਤਾਰ ਐਮਐਲਏ ਸਾਹਿਬ ਇਸ ਹਲਕੇ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕੋਈ ਐਮਐਲਏ ਸਾਹਿਬ ਨੇ ਕਦੇ ਵੀ ਕੋਈ ਛੁੱਟੀ ਕਰੀ ਹੋਊਗੀ।
ਹਾਂਜੀ, ਜਗਤਾਰ ਹੋ ਰਹੇਗਾ ਕੋਈ। ਹਾਂ
ਇਸ ਘੜੂਏ ਦੀ ਗਲੀ ਗਲੀ ਕਹਿਣਾ ਸੌਖਾ ਵੀ ਇੱਕ ਵਲੰਟੀਅਰ ਦੇ ਤੌਰ ਤੇ ਇਹਨਾਂ ਨੇ ਆਪ ਮੂਹਰੇ ਹੋ ਕੇ ਡੋਰ ਟੂ ਡੋਰ ਜਿਹੜੀ ਕੈਂਪੇਨ ਆਪ ਕਰੀ ਹੈ, ਲਗਾਤਾਰ 5 ਦਿਨ ਇਸ ਨਗਰ ਦੇ ਵਿੱਚ ਰਹੇ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪੂਰੀ ਵਿਉਂਤਬੰਦੀ ਦੇ ਨਾਲ ਜਿਹੜੀ ਇਹ ਲੜਾਈ ਲੜੀ ਗਈ ਹੈ ਤੇ ਲੋਕ ਜਿਹੜੇ ਜਿੰਨਾ ਵੀ ਵਿਕਾਸ ਹੋਇਆ ਉਹਨਾਂ ਨੇ ਉਸ ਤੇ ਵਿਸ਼ਵਾਸ ਜਤਾਇਆ ਤੇ ਕੰਮਾਂ ਦੇ ਉੱਤੇ ਮੋਹਰ ਲਾਈ।
ਮਨਦੀਪ ਜੀ, ਕਹਿੰਦੇ ਨੇ ਹੁੰਜਾ ਫੇਰ ਜਿੱਤ ਜਿਹੜੀ ਹੈ ਹਾਸਲ ਕੀਤੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਕਹਿੰਦੇ 11 ਦੇ ਵਿੱਚੋਂ 10 ਕੈਂਡੀਡੇਟ ਜਿਹੜੇ ਨੇ ਜਿੱਤੇ ਨੇ ਤੇ ਤੁਹਾਡੀ ਜਿਹੜੀ ਵਾਈਫ ਵੀ ਉਹ ਜਿੱਤ ਚੁੱਕੇ ਨੇ। ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਜੀ ਮੈਂ ਆਪਣੇ ਪੂਰੇ ਸਮੂਹ ਨਗਰ ਨਿਵਾਸੀ, ਜਿਨ੍ਹਾਂ ਨੇ ਮੇਰੇ ਸਾਰੇ ਭਰਾਵਾਂ ਨੂੰ ਜਿੱਤ ਦਾ ਤਾਜ ਬਖਸ਼ਿਆ ਤੇ ਆਪਣੀ 1 ਨੰਬਰ ਵਾਰਡ ਦੇ ਵਿੱਚ ਆਪਣੇ ਸਾਰੇ ਹੀ ਮੇਰੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ ਤੇ ਬੱਚਿਆਂ ਦਾ, ਸਾਰਿਆਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਹਾਂ ਜੀ।
ਤੇ ਜਿਹੜੇ ਲੋਕਾਂ ਨੇ ਤੁਹਾਨੂੰ, ਵਸਨੀਕਾਂ ਨੇ, ਪਿੰਡ ਦੇ ਨੇ, ਵਾਰਡ ਦੇ ਵਸਨੀਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦੀ ਕੋਈ ਉਮੀਦਾਂ ਵੀ ਸੀ? ਕੀ ਕੀ ਉਹਨਾਂ ਦੇ ਜਿਹੜੇ ਉਹਨਾਂ ਨੇ ਤੁਹਾਨੂੰ ਮੁੱਦੇ ਦੱਸੇ ਹੋਣੇ ਵੀ ਸਾਡੇ ਵਾਰਡ ਦੇ ਵਿੱਚ ਆਹ ਕੰਮ ਕਰਵਾਉਣਾ ਹੈ ਜੀ?
ਵੀਰ ਜੀ, ਜੋ ਵੀ ਉਹਨਾਂ ਦੇ ਮੁੱਦੇ ਹੋਣਗੇ ਸਾਰੇ ਹੀ ਮੁੱਦੇ ਹੱਲ ਕੀਤੇ ਜਾਣਗੇ। ਡਾਕਟਰ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ। ਅਸੀਂ ਡਾਕਟਰ ਸਾਹਿਬ ਤੋਂ ਇੱਕੋ ਪ੍ਰੋਮਿਸ ਲਿੱਤਾ ਸੀ ਵੀ ਡਾਕਟਰ ਸਾਹਿਬ, ਅਸੀਂ ਤੁਹਾਨੂੰ ਸਾਰੇ ਵਰਕਰਾਂ ਦੇ ਨਾਲ ਮੀਟਿੰਗ ਕਰਕੇ ਵੀ ਅਸੀਂ ਤੁਹਾਨੂੰ ਜਿੱਤ ਪ੍ਰਾਪਤ ਕਰਕੇ ਦਵਾਂਗੇ, ਪਰ ਸਾਡੀਆਂ ਕੁਝ ਮੰਗਾਂ ਹੈ। ਉਹ ਡਾਕਟਰ ਸਾਹਿਬ ਕਹਿੰਦੇ ਸੀ ਬਿਲਕੁਲ ਤੁਹਾਡੀਆਂ ਸਾਰੀਆਂ ਮੰਗਾਂ ਜਾਇਜ਼ ਵੀ ਹੈ ਤੇ ਮੰਨੀਆਂ ਵੀ ਜਾਣਗੀਆਂ ਤੇ ਹੌਲੀ ਹੌਲੀ ਕਰਕੇ ਉਹ ਤੁਹਾਨੂੰ ਆਪੇ ਨਜ਼ਰ ਆ ਜਾਣੀ ਹੈ ਜੀ। ਨਾਲ ਦੀ ਨਾਲ ਅਸੀਂ ਪਿੰਡ ਦੇ ਕੰਮ ਕਰਾਉਣੇ ਆ ਜੀ ਸਾਰੇ।
ਕੀ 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 ਸੁਪਨੇ ਜਿਹੜੇ ਨੇ ਪਿੰਡ ਘੜੂਆਂ ਦੇ ਲਈ ਸੋਚ ਰੱਖੇ ਨੇ? ਕਿਉਂਕਿ ਪੂਰੀ ਬਹੁਮਤ ਦੇ ਨਾਲ, ਇੱਕ ਤਾਂ ਹੁੰਦਾ ਕੋਈ ਨਾ ਕੋਈ ਤੁਹਾਡਾ ਹੋਵੇ, ਜਿਹੜਾ ਇੱਕ ਆਜ਼ਾਦ ਜਿੱਤਿਆ ਉਹ ਵੀ ਕਹਿੰਦੇ ਨੇ ਡਾਕਟਰ ਚੰਨੀ ਦੀ ਮੈਂ ਹੁਣ ਵਾਈਟ ਕਰਕੇ ਆਇਆ, ਉਹਨਾਂ ਨੇ ਵੀ ਕਹਿ ਦਿੱਤਾ ਜਿਹੜਾ ਆਜ਼ਾਦ ਹੈ ਉਹ ਵੀ ਸਾਡੇ ਦੇ ਵਿੱਚ ਹੈ, ਅਸੀਂ ਉਹਨੂੰ ਸ਼ਾਮਲ ਕਰ ਲੈਣਾ। ਸੁਪਨੇ ਕੀ ਨੇ ਘੜੂਏ ਨੂੰ ਕਿਹਾ ਜਾਂ ਸ਼ਹਿਰ ਬਣਾਉਣਾ ਚਾਹੋਗੇ?
ਉਹ ਵੀ ਸਾਡਾ ਭਰਾ ਇਹ ਹੈ ਜੀ, ਕੋਈ ਗੱਲ ਨਹੀਂ, ਉਹ ਵੀ ਆ ਜਾਣਾ ਜੀ, ਆਪਣੇ ਨਾਲੇ ਰਲ ਜਾਣਾ, ਉਹ ਵੀ ਸਾਡਾ ਵੀਰੇ ਹੈ, ਕੋਈ ਗੱਲ ਨਹੀਂ ਹੈ ਜੀ।
ਹੂੰ ਹੂੰ ਹਾਂ
ਤੇ ਅਸੀਂ ਸੁਪਨਾ ਤਾਂ ਸਾਡਾ ਇਹ ਹੈ ਕਿ ਤੁਹਾਡੇ ਵਰਗੇ ਵੀਰ ਪ੍ਰੈਸ ਰਿਪੋਰਟਰ ਅੱਜ ਤੋਂ ਸਾਲ ਡੇਢ ਸਾਲ ਬਾਅਦ ਥੋੜਾ ਜਿਹਾ ਟਾਈਮ ਚਲੋ ਲੱਗ ਜਾਣਾ ਹੈ, ਇੰਨਾ ਕੁ ਟਾਈਮ ਤੁਹਾਡੇ ਵਰਗੇ ਵੀਰ ਆ ਕੇ ਇਸੀ ਟਾਈਮ ਸਾਡੇ ਪਿੰਡ ਦਾ ਤੁਸੀਂ ਕਵਰੇਜ ਕਰੋ, ਦਿਖਾਓ ਤੁਸੀਂ ਲੋਕਾਂ ਨੂੰ ਵੀ ਇਹ ਪਿੰਡ ਦਾ। ਪਹਿਲਾਂ ਇਹ ਜ਼ਰੂਰ ਤੁਹਾਨੂੰ ਬੇਨਤੀ ਕਰਦੇ ਆਂ, ਇੱਕ ਵਾਰ ਹੁਣ ਕਵਰੇਜ ਜ਼ਰੂਰ ਕਰ ਲਿਓ ਤੇ ਬਾਅਦ ਦੇ ਵਿੱਚ ਡੇਢ ਦੋ ਸਾਲ ਤੱਕ ਫੇਰ ਦੁਬਾਰਾ ਕਵਰੇਜ ਕਰਕੇ ਲੋਕਾਂ ਦੇ ਵਿੱਚ ਜ਼ਰੂਰ ਤੁਸੀਂ ਇਹ ਚੀਜ਼ ਦਿਖਾਉਣੀ ਹੈ ਵੀ ਇਹਨਾਂ ਨੇ ਇਹ ਕੰਮ ਕੀਤਾ ਜਾਂ ਨਹੀਂ ਕੀਤਾ।
ਜਿਹੜੇ ਵਸਨੀਕਾਂ ਨੇ ਹੁਣ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦਾ ਧੰਨਵਾਦ ਕਿਸ ਤਰ੍ਹਾਂ ਕਰੋਗੇ ਜੀ?
ਉਹਨਾਂ ਦਾ ਧੰਨਵਾਦ ਜੀ। ਪਹਿਲਾਂ ਤਾਂ ਅਸੀਂ ਦੋਵੇਂ, ਮਨਮੀਤ ਕੌਰ ਮੇਰੀ ਵਾਈਫ ਤੇ ਮੈਂ, ਅਸੀਂ ਪੂਰਾ ਉਹਨਾਂ ਦਾ ਤਹਿ ਦਿਲੋਂ ਹੱਥ ਬੰਨ੍ਹ ਕੇ, ਸਾਡੀ ਜਿੱਤ ਨਹੀਂ, ਇਹ ਉਹਨਾਂ ਦੀ ਜਿੱਤ ਹੈ, ਸਾਡੀ ਜਿੱਤ ਨਹੀਂ।
ਹਾਂ, ਤੇ ਤੁਸੀਂ ਜਿੱਤ ਹਾਸਲ ਕੀਤੀ ਹੈ, ਕੁਝ ਲਫ਼ਜ਼ ਕਹੋਗੇ? ਵਾਰਡ ਦੇ ਵਸਨੀਕਾਂ ਨੇ ਭਰੋਸਾ ਜਤਾਇਆ ਤੁਹਾਡੇ ਤੇ ਜੀ।
ਹਾਂਜੀ, ਬਸ ਮੈਂ ਤਾਂ ਸਾਰੇ ਆਪਣੇ ਨਗਰ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੂੰ ਸਾਨੂੰ ਜਿਤਾਇਆ ਜੀ, ਸਾਨੂੰ ਇਸ ਕਾਬਿਲ ਸਮਝਿਆ ਜੀ।
ਨਾਰੇ ਲਾ ਦਿਓ।
ਆਮ ਆਦਮੀ ਪਾਰਟੀ ਜਿੰਦਾਬਾਦ। ਭਾਈ ਮਨਦੀਪ ਜਿੰਦਾਬਾਦ। ਡਾਕਟਰ ਚਰਨਜੀਤ ਸਿੰਘ ਜਿੰਦਾਬਾਦ। ਡਾਕਟਰ ਚਰਨਜੀਤ ਸਿੰਘ ਜਿੰਦਾਬਾਦ। ਜਗਤਾਰ ਸਿੰਘ ਘੜੂਆਂ ਜਿੰਦਾਬਾਦ। ਜਗਤਾਰ ਸਿੰਘ ਘੜੂਆਂ ਜਿੰਦਾਬਾਦ। ਸਮੂਹ ਨਗਰ ਨਿਵਾਸੀ।
ਡਾਕਟਰ ਚਰਨਜੀਤ ਸਿੰਘ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਨਗਰ ਘੜੂਆਂ ਦੇ ਲੋਕ ਜਿੰਦਾਬਾਦ। ਨਗਰ ਘੜੂਆਂ ਦੇ ਲੋਕ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਡਾਕਟਰ ਚਰਨਜੀਤ ਸਿੰਘ ਜਿੰਦਾਬਾਦ।
ਤੁਸੀਂ ਦੇਖ ਰਹੇ ਦੇ ਵਿੱਚ ਜੋ ਹੁੰਜਾ ਫੇਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਹੈ ਜਿੱਤ ਹਾਸਲ ਕੀਤੀ ਗਈ ਹੈ, ਉਸ ਦੀਆਂ ਜਿਹੜੀਆਂ ਨੇ ਇਹ ਲਾਈਵ ਤਸਵੀਰਾਂ ਅਸੀਂ ਜਿਹੜੀਆਂ ਨੇ ਤੁਹਾਨੂੰ ਦਿਖਾਈਆਂ ਨੇ। ਫਿਲਹਾਲ ਲੋਕਾਂ ਨੇ ਜਿਹੜਾ ਹੈ ਇਹਨਾਂ ਦੇ ਉੱਤੇ ਜਿਹੜਾ ਹੈ ਪੂਰਾ ਭਰੋਸਾ ਜਿਹੜਾ ਹੈ ਕੀਤਾ ਹੈ। ਲੋਕਾਂ ਦੇ ਭਰੋਸੇ ਦੇ ਉੱਤੇ ਕਿੰਨਾ ਖਰਾ ਉਤਰਨਗੇ, ਜਿਹੜਾ ਇਹਨਾਂ ਦੀ ਸੋਚ ਹੈ ਉਹ ਸੋਚ ਨੂੰ ਲੈ ਕੇ, ਜਿਹੜੇ ਭਗਵੰਤ ਮਾਨ ਦੀ ਸੋਚ ਨੂੰ ਲੈ ਕੇ ਜਿਹੜਾ ਹੈ ਇਹਨਾਂ ਨੇ ਜਿਹੜੀਆਂ ਵੋਟਾਂ ਪਾਈਆਂ ਨੇ, ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਜੇ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਵੱਲੋਂ ਹੁੰਜਾ ਫੇਰ ਜਿਹੜੀ ਆ ਘੜੂਏ ਦੇ ਵਿੱਚ ਜਿੱਤ ਹਾਸਲ ਕੀਤੀ ਗਈ ਆ। 11 ਦੇ ਵਿੱਚੋਂ 10 ਕੈਂਡੀਡੇਟ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਜਿੱਤੇ ਨੇ ਤੇ ਇੱਕ ਆਜ਼ਾਦ ਜਿੱਤਿਆ ਹੈ। ਡਾਕਟਰ ਚੰਨੀ ਦੀ ਮਿਹਨਤ, ਜਗਤਾਰ ਘੜੂਆਂ ਦੀ ਮਿਹਨਤ, ਸਾਰੇ ਵਲੰਟੀਅਰਾਂ ਦੀ ਮਿਹਨਤ ਦੇ ਸਦਕਾ ਹੀ ਜਿਹੜੇ ਨੇ ਇਹ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਕਹਿੰਦੇ ਨੇ ਘੜੂਏ ਨੂੰ ਇੱਕ ਟੂਰਿਜ਼ਮ ਹੱਬ ਜਿਹੜਾ ਹੈ ਬਣਾਇਆ ਜਾਵੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।